ਦੋਨੇ ਦਰਖਾਸਤਾਂ, ਇੱਕ ਸਪਸ਼ਟੀਕਰਨ ਤੇ ਇੱਕ ਚਾਰਜ ਸ਼ੀਟ ਰੂਪੀ ਦਰਖਾਸਤ, ਇਹ ਦੋਨੇ ਹੁਣ ਪੰਥ ਦੇ ਰੂਬਰੂ ਆ। ਸਿੰਘ ਸਾਹਿਬਾਨ ਨੇ ਤੀਹ ਤਰੀਕ ਦੀ ਇਕੱਤਰਤਾ ਸੱਦ ਲਈ ਹੈ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ।
ਜੀ ਜੀ।
ਹੁਣ ਇਸ ਤੋਂ ਅੱਗੇ ਕੀ ਹੋਣ ਵਾਲਾ ਹੈ? ਕਿਉਂਕਿ ਤੁਸੀਂ ਬਹੁਤ ਇਹੋ ਜਿਹੇ ਮਾਮਲਿਆਂ ਨਾਲ ਜੁੜੇ ਹੋਏ ਹੋ ਔਰ ਜਿਹੜੇ ਸਿੱਖ ਮਾਮਲੇ ਨੇ ਉਹਨਾਂ ਨੂੰ ਤੁਸੀਂ ਰਿਪੋਰਟ ਕਰਦੇ ਰਹੇ ਹੋ, ਲਗਾਤਾਰ ਸ਼ਾਇਆ ਕਰਦੇ ਰਹੇ ਹੋ। ਮੈਂ ਕਿਵੇਂ ਸਮਝਾਂ ਇਸ ਤੋਂ ਅੱਗੇ ਹੁਣ ਕੀ?
ਬਹੁਤ ਬਹੁਤ ਧੰਨਵਾਦ ਰੰਧਾਵਾ ਸਾਹਿਬ, ਕਿਉਂਕਿ ਮਾਮਲਾ ਜਿੰਨਾ ਕੁ ਗੰਭੀਰ ਨਜ਼ਰ ਆਉਂਦਾ ਹੈ ਜਾਂ ਜਿੰਨਾ ਕੁਝ ਹੈਗਾ ਉਸ ਤੋਂ ਕਈ ਗੁਣਾ ਜ਼ਿਆਦਾ ਹੈ, ਕਿਉਂਕਿ ਇੱਥੇ ਕੇਵਲ ਅਕਾਲੀ ਦਲ ਜਾਂ ਪੰਥਕ ਸਫਾਂ ਜਾਂ ਪੰਥਕ ਧਿਰਾਂ ਜਾਂ ਪੰਜਾਬ ਦੀ ਪਾਰਟੀ ਜਾਂ ਕੋਈ ਧੜੇ ਉਹਦੀ ਗੱਲ ਨਹੀਂ। ਸਵਾਲ ਤਾਂ ਇਹ ਹੈਗਾ, ਇਹ ਜਿਹੜਾ ਮਸਲਾ ਇਸ ਵੇਲੇ ਜਿਹੜੇ ਮੋੜ ਦੇ ਉੱਤੇ, ਕਿਉਂਕਿ ਦੋ ਧੜੇ ਤੁਸੀਂ ਦੱਸ ਰਹੇ ਹੋ, ਇੱਕ ਦਾਗੀ ਧੜਾ ਹੈ ਤੇ ਇੱਕ ਬਾਗੀ ਧੜਾ ਹੈ। ਇਹ ਦਾਗੀ ਤੇ ਬਾਗੀ ਬੇਸਿਕਲੀ ਫਰਕ ਕੋਈ ਨਹੀਂਗਾ, ਸਿਰਫ ਉਹ ਰਾਜਨੀਤਿਕ ਪਿੜ ਦੇ ਵਿੱਚ ਆ ਕੇ ਹੁਣ ਇਹ ਅਕਾਲ ਤਖਤ ਸਾਹਿਬ ਨੂੰ ਵਿੱਚ ਲਿਆਂਦਾ ਜਾ ਰਿਹਾ। ਗੱਲ ਬੜੀ ਸਪਸ਼ਟ ਹੈ, ਅਗਰ ਮੈਂ ਇਸ ਨੂੰ, ਮੇਰਾ ਨਜ਼ਰੀਆ ਨਾ ਤਾਂ ਪੰਜਾਬ ਦੀ ਪਾਰਟੀ ਦਾ, ਨਾ ਅਕਾਲੀ ਦਲਾਂ ਦਾ, ਨਾ ਕੋਈ ਧੜਿਆਂ ਦਾ, ਨਾ ਕਿਸੇ ਗਰੁੱਪ ਦਾ। ਮੇਰਾ ਤੇ ਇੱਕੋ ਇੱਕ ਸੋਚਣੀ ਹੈ ਕਿ ਇਹ ਸਥਾਨ ਮੀਰੀ ਪੀਰੀ ਦਾ ਸਥਾਨ ਹੈ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਥਾਨ ਹੈ, ਜਿਹਦੇ ਵਿੱਚ ਉਹਨਾਂ ਨੇ ਧਰਮ ਤੇ ਰਾਜਨੀਤੀ ਨੂੰ ਇਕੱਠਿਆਂ ਕੀਤਾ ਸੀ। ਯਾਨੀ ਰਾਜਨੀਤੀ ਵੀ ਜਿਹੜੀ ਹੈ ਧਰਮ ਦੇ ਅਧੀਨ ਹੋਏਗੀ, ਪਰ ਹੌਲੇ ਹੌਲੇ ਇਹ ਕਰਕੇ ਜਿਹੜੇ ਜਿਹੜੀਆਂ ਵੀ ਕਾਬਜ਼ ਰਾਜਨੀਤਿਕ ਧਿਰਾਂ ਸੀ, ਪੋਲੀਟੀਕਲ ਪਾਰਟੀਆਂ, ਉਹਨਾਂ ਨੇ ਧਰਮ ਤੇ ਰਾਜਨੀਤੀ ਨੂੰ ਵੱਖ ਕਰਦਿਆਂ ਹੋਇਆਂ ਉਹ ਰਾਜਨੀਤੀ ਨਵੇਂ ਕਿਸਮ ਦੀ ਕਰ ਦਿੱਤੀ ਗਈ।
ਜੀ।
ਜਿਹੜੀ ਅਕਾਲ ਤਖਤ ਸਾਹਿਬ ਦੀ ਧਰਮ ਤੇ ਰਾਜਨੀਤੀ ਸੀ, ਦੋਨੋਂ ਪੰਥਕ ਸੀ, ਦੋਨੋਂ ਹੀ ਧਰਮ ਦੇ ਉੱਤੇ ਆਧਾਰਿਤ ਸੀ।
ਜੀ।
ਪਰ ਹੁਣ ਦੀ ਰਾਜਨੀਤੀ ਜਿਹੜੀ ਹੈ ਉਹ ਇੱਕ ਕਿਸਮ ਦੀ, ਜਿਹਨੂੰ ਕਹਿ ਲਓ ਕਿ ਸੈਕੂਲਰਾਈਜੇਸ਼ਨ ਕਰ ਦਿੱਤਾ ਗਿਆ, ਉਹ ਧਰਮ ਦੀ ਰਾਜਨੀਤੀ ਨਹੀਂ ਹੈਗੀ। ਦੂਜੀ ਗੱਲ ਇਹ ਹੈਗੀ ਹੈ ਕਿ ਸਵਾਲ ਇਸ ਵੇਲੇ ਮੈਨੂੰ ਜੋ ਲੱਗ ਰਿਹਾ, ਇਹ ਕਿਹੜਾ ਧੜਾ ਹਾਵੀ ਹੁੰਦਾ ਹੈ, ਨਹੀਂ ਹੁੰਦਾ, ਦਾਗੀ ਆਉਂਦੇ ਹੈ ਕਿ ਬਾਗੀ ਆਉਂਦੇ ਹੈ, ਕਿ ਦੋਨਾਂ ਚੋਂ ਕਿਸ ਨੂੰ ਹੁੰਦਾ ਹੈ, ਪਰ ਗੱਲ ਇਸ ਵੇਲੇ ਜੋ ਮੈਨੂੰ ਨਜ਼ਰ ਆ ਰਿਹਾ ਔਰ ਇਮਾਨਦਾਰੀ ਨਾਲ ਨਜ਼ਰ ਆ ਰਿਹਾ, ਇਸ ਵੇਲੇ ਜਿਹੜੀ ਸਾਖ ਹੈ, ਜਿਹੜੀ ਪੋਜੀਸ਼ਨ ਹੈ, ਉਹ ਅਕਾਲ ਤਖਤ ਸਾਹਿਬ ਦੀ ਔਰ ਉਸਦੇ ਜਥੇਦਾਰ ਦੀ ਜਿਹੜੀ ਹੈ ਉਹ ਜ਼ਿਆਦਾ ਦਾਅ ਤੇ ਲੱਗੀ ਹੋਈ ਹੈ।
ਜੀ।
ਆਉਣ ਵਾਲਾ ਇਤਿਹਾਸਕਾਰ ਹੁਣ ਸਮਾਂ ਕਿਹਨੂੰ ਦੇਗਾ, ਨਹੀਂ ਦੇਗਾ, ਕੀ ਹੋਏਗਾ, ਉਹ ਵੱਖਰੀ ਗੱਲ ਹੈ, ਪਰ ਇਹਦੇ 'ਚ ਇੱਕ ਗੱਲ ਜ਼ਰੂਰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਘਟਨਾਕ੍ਰਮ ਹੋ ਰਿਹਾ ਹੈਗਾ, ਇਹ ਦੇਖੇਗਾ ਕਿ ਅਕਾਲ ਤਖਤ ਸਾਹਿਬ ਨੇ ਕੀ ਨਿਰਣਾ ਲਿਆ, ਅਕਾਲ ਤਖਤ ਸਾਹਿਬ ਦਾ ਕੀ ਫੈਸਲਾ ਹੈਗਾ, ਉਹ ਕੀ ਉਸ ਨਜ਼ਰੀਏ ਤੋਂ ਹੋ ਸਕਦਾ ਹੈ ਜਿਸ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਜਿਹੜੇ ਉਹ ਨਿਰਣਾ ਕਰਦੇ ਸੀ। ਹੁਣ ਉਹਦੇ ਵਿੱਚ ਮੈਂ ਤਾਂ ਕਰਕੇ ਕਹਿ ਰਿਹਾ, ਮੈਂ ਇੱਕ ਹਵਾਲਾ ਜ਼ਰੂਰ ਦੇਣਾ ਚਾਹਾਂਗਾ। ਤੁਸੀਂ ਪੁਰਾਤਨ ਦੀ ਗੱਲ ਕੀਤੀ ਹੈ, ਮੈਨੂੰ ਯਾਦ ਹੈ, ਮੈਂ ਜ਼ਿਕਰ ਕਰਦੇ ਹਾਂ, ਹੁਕਮਨਾਮੇ ਪਏ ਆ, ਬੜਾ ਅੱਛਾ ਕੀਤਾ ਸਰਦਾਰ ਰੂਪ ਸਿੰਘ ਜੀ ਨੇ, ਉਹ ਸਾਰੇ ਜਿੰਨੇ ਹੁਕਮਨਾਮੇ ਆ ਅਕਾਲ ਤਖਤ ਸਾਹਿਬ ਦੇ ਉਹ ਸਾਰੇ ਇੱਕ ਥਾਂ ਇਕੱਤਰ ਕਰ ਦਿੱਤੇ ਗਏ ਆ।
ਜੀ।
ਹੁਣ ਸੁਰਜੀਤ ਸਿੰਘ ਬਰਨਾਲਾ, ਉਹਨਾਂ ਦੇ ਉੱਤੇ ਦੋਸ਼ ਇਹ ਲੱਗਾ ਕਿ ਉਹਨਾਂ ਨੇ ਇਹ ਅਕਾਲ ਤਖਤ ਸਾਹਿਬ ਦੇ ਉੱਤੇ ਉੱਥੇ ਗੋਲੀ ਚਲਵਾਈ ਹਰਮੰਦਰ ਸਾਹਿਬ ਪਰਿਸਰ ਦੇ ਵਿੱਚ, ਉਹਦੇ ਕੰਪਲੈਕਸ ਦੇ ਵਿੱਚ। ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਸੱਦਿਆ ਗਿਆ। ਉਹਨਾਂ ਨੂੰ ਸੱਦਣ ਦੇ ਬਾਅਦ ਉਹਨਾਂ ਨੂੰ ਸੱਦਣ ਦੇ ਬਾਅਦ ਉਹਨਾਂ ਨੇ ਕੀ ਕੀਤਾ ਕਿ ਉਹ ਉਹਨਾਂ ਨੇ ਉਹ ਗੋਲੀ ਚਲਾਉਣ ਦਾ ਜਾਂ ਉਹ ਜਿਹੜੇ ਨਿਸ਼ਾਨ ਲੱਗੇ ਸੀ ਉਹਦੀ ਗੱਲ ਨਹੀਂ ਕੀਤੀ। ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਉਹ ਇਹ ਦਿੱਤੀ ਗਈ, ਹੁਕਮਨਾਮੇ ਦੀ ਇਬਾਰਤ ਤੁਸੀਂ ਕੱਢ ਕੇ ਦੇਖੋ ਕਿ ਤੂੰ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਇਸਤੀਫਾ ਕਿਉਂ ਨਹੀਂ ਦਿੱਤਾ। ਇਹਦਾ ਮਤਲਬ ਇਹ ਤਾਂ ਇਸ ਤਰ੍ਹਾਂ ਹੋ ਗਿਆ, ਜੇ ਕੋਈ ਬੰਦਾ ਕਿਸੇ ਦਾ ਪਿਸਟਲ ਚੁੱਕ ਕੇ ਕਤਲ ਕਰ ਦਵੇ ਤੇ ਉਹਦੇ ਤੇ ਅਦਾਲਤ ਇਸ ਗੱਲ ਦੀ ਸਜ਼ਾ ਦਵੇ ਤੂੰ ਬਗੈਰ ਇਜਾਜ਼ਤ ਦੇ ਪਿਸਟਲ ਕਿਉਂ ਚੁੱਕ ਕੇ ਲੈ ਗਿਆ।
ਹੂੰ।
ਅਕਾਲ ਤਖਤ ਸਾਹਿਬ ਨੂੰ ਰਾਜਨੀਤਿਕ, ਇਹ ਰਾਜਨੀਤਿਕ ਧਰਮ ਤੇ ਰਾਜਨੀਤੀ ਵਾਲੇ ਨਹੀਂ, ਇਹ ਪੋਲੀਟੀਕਲ ਰਾਜਨੀਤਿਕ ਬੰਦੇ, ਇਹਨਾਂ ਨੇ ਉਹਨੂੰ ਵਰਤਿਆ। ਕਿੰਨੀ ਵਾਰੀ ਇਹ ਅਕਾਲ ਤਖਤ ਸਾਹਿਬ ਦੇ ਉੱਤੇ ਗਏ ਹੈ, ਕਿੰਨੀ ਵਾਰੀ ਪੇਸ਼ ਹੋਏ ਹੈ, ਕਿੰਨੀ ਵਾਰੀ ਅਹਿਦਨਾਮੇ ਹੋਏ ਹੈ, ਕਦੀ ਸਿੱਖ ਰਾਜ ਦਾ, ਕਦੀ ਖਾਲਿਸਤਾਨ ਦਾ, ਕਦੀ ਕਿਸ ਚੀਜ਼ ਦਾ, ਹਰ ਵਾਰੀ ਇਹ ਕਰਦੇ ਰਹੇ ਆ, ਉਹ ਹਰ ਵਾਰੀ ਵਾਪਸ ਆਉਂਦੇ ਰਹੇ ਆ। ਇਹਦਾ ਮਤਲਬ ਇਹ ਹੋ ਗਿਆ, ਇਹ ਇਸ ਤਰੀਕੇ ਨਾਲ ਇਹਨੂੰ ਵਿਚਰਦੇ ਹੈ ਕਿ ਵੱਧ ਤੋਂ ਵੱਧ ਕੀ ਕਰੋਗੇ, ਭਾਂਡੇ ਮੰਜਵਾ ਲੋਗੇ, ਹੋਰ ਕੀ ਕਰੋਗੇ। ਸੋ ਅਕਾਲ ਤਖਤ ਸਾਹਿਬ ਨੂੰ ਮੈਂ ਇਹ ਫਿਰ ਦੁਬਾਰਾ ਕਹਿਣਾ ਚਾਹੁੰਦਾ, ਵਰਤਿਆ ਜਾਂਦਾ ਰਿਹਾ ਹੈਗਾ। ਹੁਣ ਅਕਾਲ ਤਖਤ ਸਾਹਿਬ ਦੀ ਆਪਣੀ ਹਸਤੀ ਔਰ ਹੋਂਦ, ਉਹਨਾਂ ਦੀ ਆਪਣੀ ਜਿਹੜੀ ਹੈ ਉਹ ਉਹ ਸਾਖ ਜਿਹੜੀ ਹੈ ਲੱਗੀ। ਮੈਂ ਇੱਕ ਛੋਟਾ ਜਿਹਾ ਹਵਾਲਾ ਜਿਹਦੇ ਚ ਅਕਾਲ ਤਖਤ ਸਾਹਿਬ ਦਾ ਹਵਾਲਾ ਜ਼ਰੂਰ ਦੇਣਾ ਚਾਹਾਂਗਾ। ਤਿੰਨ ਸੌ ਸਾਲਾ ਹੋਇਆ ਜਦੋਂ ਸ਼ਤਾਬਦੀ ਮਨਾਈ ਗਈ, ਤੀਸਰੀ ਸ਼ਤਾਬਦੀ ਮਨਾਈ ਗਈ, ਔਰ ਉਹਦੇ ਵਿੱਚ ਅਕਾਲੀ ਦਲ ਵੱਲੋਂ ਕਿਹਾ ਗਿਆ ਜੀ ਸਾਰੇ ਚੱਲੋ, ਸਾਰੇ ਟਰੱਕ ਭਰ ਕੇ ਚੱਲੋ, ਸਭ ਨੂੰ ਅੰਮ੍ਰਿਤਧਾਰੀ ਬਣਾਉਣਾ।
ਜੀ।
ਇਹ ਕਿਹਾ ਗਿਆ, ਸਾਰਿਆਂ ਨੂੰ ਲੈ ਗਏ, ਅਕਾਲ ਤਖਤ ਸਾਹਿਬ ਦੇ ਉੱਤੇ ਗਏ, ਉੱਥੇ ਅਨੰਦਪੁਰ ਸਾਹਿਬ ਗਏ, ਸਭ ਨੂੰ ਅੰਮ੍ਰਿਤ ਛਕਾ ਦਿੱਤਾ ਗਿਆ। ਮੈਨੂੰ ਯਾਦ ਹੈ ਕਿ ਗੁਰੂ ਅਰਜਨ ਪਾਤਸ਼ਾਹ ਦੀ ਵੀ ਜਦੋਂ ਸ਼ਹੀਦੀ ਦੀ ਸ਼ਤਾਬਦੀ ਸੀ, ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਇਕੱਤਰਤਾ ਸੀ, ਉੱਥੇ ਵੀ ਕਿਹਾ ਗਿਆ ਜੀ ਕਿ ਅਸੀਂ ਅਕਾਲੀ ਦਲ ਵੱਲੋਂ ਅਸੀਂ ਸਾਰੀ ਕੌਮ ਨੂੰ ਅੰਮ੍ਰਿਤਧਾਰੀ ਕਰਾਂਗੇ।
ਜੀ।
ਤੇ ਮੈਨੂੰ ਉਹਨਾਂ ਨੇ ਦੋ ਕੁ ਮਿੰਟ ਦਾ ਟਾਈਮ ਦਿੱਤਾ ਤੇ ਮੈਂ ਖੜੇ ਹੋ ਕੇ ਸਿਰਫ ਇਹ ਕਿਹਾ, ਮੈਨੂੰ ਕਿਹਾ ਗਿਆ ਕਿ ਸਿਰਫ ਦੋ ਮਿੰਟ ਬੋਲਣਾ, ਇਸ ਤੋਂ ਵੱਧ ਨਹੀਂ ਬੋਲਣਾ। ਤੇ ਮੈਂ ਕਿਹਾ ਜੀ ਠੀਕ ਹੈ। ਮੈਂ ਉੱਥੇ ਇੱਕੋ ਗੱਲ ਕਹੀ, ਮੈਂ ਕਿਹਾ ਜਦੋਂ ਕਿਸੇ ਨੂੰ ਅੰਮ੍ਰਿਤ ਛਕਾਇਆ ਜਾਂਦਾ ਹੈ ਤੇ ਉਹ ਦੋ ਕਿਸਮ ਦੇ ਲੋਕ ਹੁੰਦੇ ਆ, ਜਿਹੜੇ ਤੇ ਪਹਿਲੀ ਵਾਰੀ ਛਕ ਰਹੇ ਆ, ਜਿਨ੍ਹਾਂ ਨੇ ਪਹਿਲੀ ਵਾਰੀ ਛਕਿਆ। ਜਿਨ੍ਹਾਂ ਨੇ ਪਹਿਲੀ ਵਾਰੀ ਛਕਿਆ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ, ਉਹਨਾਂ ਨੂੰ ਸੁਧਾਈ ਕੀਤੀ ਜਾਂਦੀ ਹੈ, ਵੱਖਰਾ ਛਕਾਇਆ ਜਾਂਦਾ ਹੈ। ਮੈਂ ਕਿਹਾ ਤੁਸੀਂ ਇੱਕ ਵਾਰੀ ਪਹਿਲੇ ਆਣਾ, ਜਦੋਂ ਅਕਾਲੀ ਬਣਦਾ ਉਹਦੀ ਸ਼ਰਤ ਸੀ ਕਿ ਅੰਮ੍ਰਿਤਧਾਰੀ ਹੋਏਗਾ, ਫਿਰ ਤੁਸੀਂ ਅਨੰਦਪੁਰ ਸਾਹਿਬ ਅੰਮ੍ਰਿਤ ਛਕਾਇਆ, ਹੁਣ ਤੁਸੀਂ ਫਿਰ ਅੰਮ੍ਰਿਤ ਛਕਾਉਣ ਦੀ ਗੱਲ ਕਰ ਰਹੇ ਹੋ।
ਹੂੰ।
ਇਹਦਾ ਮਤਲਬ ਇਹ ਹੋ ਗਿਆ, ਮੈਨੂੰ ਤਾਂ ਇਦਾਂ ਜਾਪਦਾ, ਮੇਰਾ ਇੱਕ ਮਿੱਤਰ ਦੱਸ ਰਿਹਾ ਸੀ, ਕਹਿੰਦਾ ਅੰਮ੍ਰਿਤ ਛਕਣ ਗਏ ਤੇ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਜਦੋਂ ਉਹਨਾਂ ਨੂੰ ਕੁਝ ਦੱਸਿਆ, ਰਹਿਤ ਦੱਸੀ, ਤਾਂ ਉਹ ਕਹਿਣ ਉਹ ਕਹਿਣ ਲੱਗਾ ਜਿਹੜਾ ਛਕਣ ਗਿਆ ਸੀ, ਕਹਿੰਦਾ ਨਹੀਂ ਸਿੰਘ ਸਾਹਿਬ ਇਸ ਤਰ੍ਹਾਂ ਨਹੀਂ ਹੁੰਦਾ, ਇਸ ਤਰ੍ਹਾਂ ਹੁੰਦਾ।
ਉਹ ਥੋੜਾ ਜਿਹਾ ਔਖੇ ਹੋ ਗਏ, ਕਹਿੰਦੇ ਤੂੰ ਸਿੱਧਾ ਹੋ ਕੇ ਅੰਮ੍ਰਿਤ ਛਕ, ਤੈਨੂੰ ਅਸੀਂ ਅੰਮ੍ਰਿਤ ਦੀ ਦਾਤ ਦੇ ਰਹੇ ਹਾਂ। ਕਹਿੰਦੇ ਜੀ ਤੁਸੀਂ ਗੱਲ ਦੱਸੋਗੇ ਮੈਂ ਕਿੱਦਾਂ ਮੰਨ ਲਾਂਗਾ? ਉਹ ਕਹਿਣ ਲੱਗਾ, ਕਹਿਣ ਲੱਗੇ ਸਿੰਘ ਸਾਹਿਬਾਨ, ਕਹਿੰਦੇ ਤੈਨੂੰ ਤੇਰਾ ਕੀ ਖਿਆਲ ਹੈ, ਅਸੀਂ ਪਹਿਲੀ ਵਾਰੀ ਅੰਮ੍ਰਿਤ ਛਕਾ ਰਹੇ ਹਾਂ। ਉਹ ਬੰਦਾ ਕਹਿਣ ਲੱਗਾ, ਕਹਿੰਦਾ ਜੀ ਤੁਹਾਡਾ ਕੀ ਖਿਆਲ ਹੈ, ਮੈਂ ਪਹਿਲੀ ਵਾਰੀ ਅੰਮ੍ਰਿਤ ਛਕ ਰਿਹਾ। ਸੋ ਇਹਨਾਂ ਨੂੰ ਤੇ ਜਿੰਨੀ ਵਾਰੀ ਮਰਜ਼ੀ ਫਿਰ ਲੈ ਜਾਓ, ਫਿਰ ਆ ਜਾਣਗੇ, ਫਿਰ ਹੋ ਜਾਏਗਾ।
ਹੂੰ।
ਸੋ ਇਹ ਇੱਕ ਕਿਸਮ ਦਾ, ਇਸ ਕਰਕੇ ਅਕਾਲ ਤਖਤ ਸਾਹਿਬ ਨੇ ਅਗਰ ਲੈਣਾ ਤੇ ਬੁਨਿਆਦ ਲੈ ਲੈਣ ਕਿ ਅਕਾਲੀ ਹੁੰਦਾ ਕੌਣ ਸੀ। ਮੈਂ ਤੇ ਹੈਰਾਨ ਹੋ ਗਿਆ ਜਦੋਂ ਅਕਾਲੀ ਦਲ ਬਣਿਆ, ਉਹਦੇ 'ਚ ਇਹ ਨਹੀਂ ਲਿਖਿਆ ਕਿ ਨਿਤਨੇਮੀ ਹੁੰਦਾ ਹੋਏ, ਉਹਦੇ 'ਚ ਲਿਖਿਆ ਨਿਤਨੇਮ ਨਿਤ ਕਰਦਾ ਹੋਏ, ਰੋਜ਼ ਕਰਦਾ ਹੋਏ। ਜਦੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਦੋਂ ਰੂਲਸ ਬਣੇ ਹੈ, ਬੜੀ ਇੰਟਰਸਟਿੰਗ ਹੈ, ਬੜੀ ਦਿਲਚਸਪ ਉਹਦੇ 'ਚ ਇਬਾਰਤ ਲਿਖੀ ਹੈ ਕਿ ਜਿਹੜਾ ਉਹ ਬਣ ਸਕੇਗਾ ਜਿਹੜਾ ਅੰਨਾ ਨਹੀਂ ਹੁੰਦਿਆਂ ਹੋਇਆਂ ਗੁਰਮੁਖੀ ਨਹੀਂ ਪੜ੍ਹ ਸਕਦਾ। ਦੇਖੋ ਕਿੰਨੀ ਸੋਚ ਦੂਰ ਅੰਦੇਸ਼ੀ ਸੀ ਕਿ ਇਹਦਾ ਮਤਲਬ ਕੱਲ ਨੂੰ ਕਿਸੇ ਸੂਰਮਾ ਸਿੰਘ ਨੂੰ ਲੈ ਆਏ ਕਿ ਦੇਖੋ ਜੀ ਇਹਦੇ ਕੋਲ ਪੰਜਾਬੀ ਪੜ੍ਹਾਓ, ਗੁਰਮੁਖੀ ਪੜ੍ਹਾਓ, ਤਾਂ ਉਹਦੇ ਲਿਖਿਆ ਸੀ ਜਿਹੜਾ ਸੂਰਮਾ ਨਹੀਂ ਹੁੰਦੇ ਹੋਏ ਜਿਹੜਾ ਨਹੀਂ ਕਰ ਸਕੇ। ਤੀਸਰੀ ਗੱਲ, ਇਸ ਕਰਕੇ ਇਸ ਵੇਲੇ ਦਾ ਦੇ ਉੱਤੇ ਇਸ ਵੇਲੇ ਜਿਹੜਾ ਹੋਣਾ ਹੈ, ਨਿਰਣਾ ਹੋਣਾ ਹੈ, ਅਕਾਲ ਤਖਤ ਸਾਹਿਬ ਦੀ ਹਸਤੀ ਹੋਂਦ ਔਰ ਜਥੇਦਾਰ ਦਾ ਹੋਣਾ ਹੈ, ਔਰ ਆਉਣ ਵਾਲੀ ਸਦੀਆਂ ਤੱਕ ਇਹ ਰਹਿਣਾ ਹੈਗਾ ਕਿ ਇਹ ਮਾਮਲਾ ਉੱਠਿਆ ਸੀ ਕਿ ਕੀ ਜਿਨ੍ਹਾਂ ਨੂੰ ਅਹ, ਸਜ਼ਾ ਦੇ ਰਹੇ ਹੈ ਜਾਂ ਲਗਾ ਰਹੇ ਹੈ ਜਾਂ ਦੋਸ਼ ਲਗਾ ਰਹੇ ਹੈ, ਕੀ ਉਹ ਅਕਾਲੀ ਹੈ ਵੀ? ਜਿਹੜੀਆਂ ਅਕਾਲੀ ਦਲ ਦੀਆਂ ਸ਼ਰਤਾਂ ਰੱਖੀਆਂ ਗਈਆਂ ਸੀ ਬਣਨ ਦੀਆਂ, ਕੀ ਉਸ ਤੋਂ ਪੂਰੇ ਹੁੰਦੇ ਹੈ? ਇਸ ਕਰਕੇ ਜਥੇਦਾਰ ਅਹ, ਜੋਗਿੰਦਰ ਸਿੰਘ ਵੇਦਾਂਤੀ ਨੇ ਕਿਹਾ ਸੀ ਕਿ ਜੇਕਰ ਇਹ ਧਰਮ ਦੇ ਉੱਤੇ ਨਹੀਂ ਕਰ ਸਕਦੇ ਤੇ ਇਹਨਾਂ ਨੂੰ ਅਕਾਲੀ ਲਫ਼ਜ਼ ਹਟਾ ਲੈਣ, ਬਾਕੀ ਦਲ ਕਰ ਲੈਣ, ਜੋ ਮਰਜ਼ੀ ਕਰ ਲੈਣ, ਜਿਹੜਾ ਮਰਜ਼ੀ ਲਿਖ ਲੈਣ, ਕੋਈ ਫਰਕ ਨਹੀਂ ਪੈਂਦਾ। ਸੋ ਇਹ ਸਾਰੇ ਬੁਨਿਆਦੀ। ਦੂਸਰੀ ਗੱਲ ਹੈ ਕਿ ਇੱਕ ਗੱਲ ਆਮ ਤੌਰ ਦੇ ਉੱਤੇ ਕਹਿ ਦਿੱਤੀ ਜਾਂਦੀ ਹੈ ਜੀ ਅਸੀਂ ਸਾਰੇ ਦੋਸ਼ੀ ਹਾਂ, ਜਿਵੇਂ ਉਹ ਕਹਿ ਰਹੇ ਆ ਜੀ ਕਿ ਅਸੀਂ ਵੀ ਹਾਂ ਤੇ ਇਹ ਵੀ ਦੋਸ਼ੀ ਹੈ। ਇਹ ਤਾਂ ਉੱਦਾਂ ਦੀ ਗੱਲ ਕਰ ਰਹੇ ਆ ਜਿਵੇਂ ਕੋਈ ਬੱਚਾ ਇਮਤਿਹਾਨ ਦੇ ਕੇ ਆਇਆ ਤੇ ਪਿਓ ਨੇ ਪੁੱਛਿਆ, ਕਹਿੰਦਾ ਦੱਸ ਤੇਰਾ ਇਮਤਿਹਾਨ ਕਿੱਦਾਂ ਦਾ ਹੋਇਆ? ਕਹਿੰਦਾ ਉਹ ਜਿਹੜਾ ਮਗਰਲਾ ਸੀ ਨਾ, ਉਹਨੇ ਮੇਰੀ ਨਕਲ ਲਾ ਕੇ ਕੀਤੀ ਕੰਮ, ਉਹ ਵੀ ਫੇਲ ਹੋ ਗਿਆ। ਆਪਣੀ ਨਹੀਂ ਦੱਸ ਰਹੇ, ਕਹਿੰਦਾ ਉਹ ਵੀ ਫੇਲ ਹੋ ਗਿਆ, ਉਹਨੇ ਮੇਰੀ ਨਕਲ ਕੀਤੀ ਸੀ।
ਹੂੰ।
ਸੋ ਇੱਥੇ ਤਾਂ ਇਹ ਇਦਾਂ ਦੀ ਹਾਸੋਹੀਣੀ ਮੈਨੂੰ ਲੱਗਦਾ ਕਿ ਅਕਾਲ ਤਖਤ ਸਾਹਿਬ ਨੂੰ ਇੱਕ ਮਜ਼ਾਕ ਦਾ ਵਿਸ਼ਾ ਨਾ ਬਣਾ ਦਿੱਤਾ ਜਾਏ। ਦੂਜੀ ਗੱਲ, ਜੇ ਕਿਸੇ ਨੇ ਦੋਸ਼ ਹੈਗਾ, ਜੇ ਦੋਸ਼ ਹੈਗਾ, ਮੈਂ ਨਹੀਂ ਕਹਿੰਦਾ ਕਿ ਦੋਸ਼ ਹੈ, ਮੈਨੂੰ ਨਹੀਂ ਪਤਾ ਕੀ ਹੈ, ਇਹਦੇ ਲਈ ਸਭ ਤੋਂ ਪਹਿਲੇ ਮੇਰੇ ਆਪਣੇ ਵਿਚਾਰ ਨਾਲ ਜੇ ਇੰਨਾ ਗੰਭੀਰ ਮਾਮਲਾ ਹੈ ਜਿੱਥੇ ਪੰਥ ਦੀ ਹਸਤੀ ਹੋਂਦ ਔਰ ਪੰਥ ਦੀ ਆਜ਼ਾਦ ਹਸਤੀ ਦਾ ਮਾਮਲਾ ਹੈ, ਇੱਥੇ ਚਾਹੀਦਾ ਇਹ ਹੈ ਅਕਾਲ ਤਖਤ ਸਾਹਿਬ ਵੱਲੋਂ ਓਪਨ ਕੋਰਟ ਜਿਵੇਂ ਹੁੰਦੀ ਹੈ, ਸੰਗਤ ਦੇ ਵਿੱਚ ਐਲਾਨ ਅੱਗੇ ਵੀ ਦਿੱਤੇ ਹੈ ਨਾ, ਤਿਰਾਨਵੇਂ ਲੱਖ ਦੇ ਕਿੰਨੇ ਮੈਨੂੰ ਨਹੀਂ ਪਤਾ ਕਿੰਨੇ ਦੇ ਆ, ਇਸ਼ਤਿਹਾਰ ਦਿੱਤੇ ਆ ਨਾ, ਇੱਕ ਇਸ਼ਤਿਹਾਰ ਦੇ ਦਿਓ, ਐਲਾਨ ਹੀ ਕਰ ਦਿਓ ਕਿ ਜਿਹੜੇ ਦੋਸ਼ ਸੰਗਤ ਦੇ ਵੱਲੋਂ ਹੈਗੇ ਉਹ ਲਿਖਤੀ ਭੇਜਣ, ਫਿਰ ਉਹਦੀ ਓਪਨ ਸੁਣਵਾਈ ਹੋਏ ਕਿ ਦੱਸ ਭਾਈ ਤੂੰ ਇਹ ਦੋਸ਼ ਕੀਤਾ ਕਿ ਨਹੀਂ ਕੀਤਾ, ਜਿਹੜੇ ਜਿਹਦੇ ਤੇ ਵੀ ਦੋਸ਼ ਲੱਗਦੇ ਆ ਉਹਨੂੰ ਇਹ ਪੁੱਛਿਆ ਜਾਏ।
ਜੀ। ਹੂੰ।
ਪਰ ਜੇ ਕਹਿ ਦੇਣਾ ਜੀ ਮੇਰੇ ਕੋਲ ਜਾਣੇ ਅਣਜਾਣੇ ਚ ਗਲਤੀ ਹੋਈ ਹੈ, ਗੱਲ ਇਹ ਹੈਗਾ ਕਿ ਜੇ ਗਲਤੀ ਹੁੰਦੀ ਹੈ, ਜੇ ਤੇ ਅਣਜਾਣੇ ਵਿੱਚ ਹੋਈ ਹੈ, ਸਿੱਖ ਰਹਿਤ ਮਰਿਆਦਾ ਰਹਿਤ ਮਰਿਆਦਾ ਸਪਸ਼ਟ ਕਰਦੀ ਹੈ, ਅਣਜਾਣੇ ਵਿੱਚ ਕੀਤੀ ਗਲਤੀ ਦਾ ਕੋਈ ਦੋਸ਼ ਨਹੀਂ ਹੁੰਦਾ, ਉਹਦੇ ਤੇ ਕੋਈ ਸਜ਼ਾ ਨਹੀਂ ਲੱਗ ਸਕਦੀ। ਸੋ ਇਸ ਕਰਕੇ ਅਣਜਾਣੇ ਵਾਲੇ ਲਫ਼ਜ਼ ਤੇ ਪਹਿਲਾਂ ਕੱਟ ਦਿੱਤੇ ਜਾਣ।
ਜੀ।
ਜੇ ਤੇਰੇ ਕੋਲੋਂ ਅਣਜਾਣੇ ਵਿੱਚ ਹੋਈ ਹੈ ਫਿਰ ਤੂੰ ਕੱਟ, ਫਿਰ ਜਿਹੜੀ ਤੇਰੇ ਕੋਲ ਜਾਣੇ ਵਿੱਚ ਹੋਈ ਹੈ ਤੂੰ ਇਹਨੂੰ ਬਾਈਫਰਕੇਟ ਕਰਕੇ ਦੱਸ ਤੇਰੇ ਕੋਲ ਜਾਣੇ ਵਿੱਚ ਕੀ ਹੋਈ ਹੈ ਤੇ ਅਣਜਾਣੇ ਵਿੱਚ ਕੀ ਹੋਈ ਹੈ। ਤੂੰ ਜਾਣੇ ਅਣਜਾਣੇ ਵਿੱਚ ਹੋਈ, ਇਹਦਾ ਮਤਲਬ ਸਾਰੇ ਕਰਦੇ ਆ, ਮੈਂ ਵੀ ਉਹਦੇ ਵਿੱਚ ਕਰ ਦਿੱਤਾ। ਇਸ ਕਰਕੇ ਇਹ ਬੜਾ ਬੜਾ ਅਹਿਮ ਸਵਾਲ ਹੈ। ਔਰ ਜੇਕਰ ਅਗਰ ਜਾਣੇ ਵਿੱਚ ਹੋਈ ਹੈ, ਅਣਜਾਣੇ ਵਿੱਚ ਤੇ ਫਿਰ ਗੱਲ ਖਤਮ ਹੋ ਗਈ, ਕਿਉਂਕਿ ਇਹਦੇ ਵਿੱਚ ਅਕਾਲ ਤਖਤ ਸਾਹਿਬ ਦਾ ਵੀ ਇਨਵੋਲਵਮੈਂਟ ਹੈ ਕਿ ਉਹਨਾਂ ਦੇ ਜਾਣੇ ਅਣਜਾਣੇ ਦੀਆਂ ਗਲਤੀਆਂ ਦੇ ਉਹਨਾਂ ਨੂੰ ਅਵਾਰਡ ਵੀ ਦਿੱਤੇ ਗਏ, ਰਿਵਾਰਡ ਵੀ ਦਿੱਤੇ ਗਏ, ਉਹਨਾਂ ਨੂੰ ਸਾਰਾ ਕੁਝ ਕੀਤਾ ਗਿਆ।
ਹੂੰ।
ਜੇ ਅਗਰ ਅਣਜਾਣੇ ਜਾਣੇ ਵਿੱਚ ਕੀਤੀਆਂ ਫਿਰ ਉਹ ਅਵਾਰਡ ਤੇ ਰਿਵਾਰਡ ਵੀ ਜਿਹੜੇ ਹੈ ਉਹ ਉਹਨਾਂ ਨੂੰ ਰੱਖਣ ਦਾ ਕੋਈ ਹੱਕ ਨਹੀਂ, ਇਹ ਵੀ ਕੋਈ ਹੱਕ ਨਹੀਂ ਹੈਗਾ। ਇਸ ਕਰਕੇ ਪਰ ਇਹਨਾਂ ਸਾਰਿਆਂ ਤੋਂ ਜ਼ਿਆਦਾ ਮੈਨੂੰ ਜੋ ਮਹਿਸੂਸ ਹੋ ਰਿਹਾ ਹੈ ਕਿ ਜਿਵੇਂ ਹਾਈ ਕੋਰਟ ਹੈ, ਸੁਪਰੀਮ ਕੋਰਟ ਹੈ, ਭਾਵੇਂ ਸੰਵਿਧਾਨ ਹੁੰਦਾ ਹੈ, ਕਨਸਟੀਟਿਊਸ਼ਨ ਹੈ, ਆਈਨ ਹੈ ਹਰ ਮੁਲਕ ਦਾ, ਪਰ ਉਹ ਜਿਹੜੇ ਕੋਰਟਾਂ ਹੈਗੀਆਂ ਉਹ ਆਪਣੀ ਵੀ ਨਿਯਮਾਵਲੀ ਬਣਾਉਂਦੇ ਆ ਕਿ ਸਾਡੇ ਨਿਯਮ ਇਹ ਹੋਣਗੇ, ਅਸੀਂ ਇਸ ਢੰਗ ਨਾਲ ਇਹਨੂੰ ਲਾਗੂ ਕਰਾਂਗੇ, ਇਹ ਸਾਡੇ ਨਿਯਮ ਹੋਣਗੇ, ਜਿਹੜੀਆਂ ਕੋਈ ਪ੍ਰੋਸੀਡਿੰਗ ਆਣਗੀਆਂ ਅਸੀਂ ਕੀ ਕਰਾਂਗੇ।
ਜੀ।
ਮੈਨੂੰ ਯਾਦ ਹੈ ਕਈ ਵਾਰੀ ਪਾਸ ਹੋਏ, ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਵੇਲੇ ਹੋਇਆ, ਪਹਿਲਾ ਮਤਾ ਹੋਇਆ ਕਿ ਸਿੰਘ ਸਾਹਿਬ ਬਣਾਉਣਗੇ, ਅਕਾਲ ਤਖਤ ਸਾਹਿਬ ਦੀ ਕੀ ਨਿਯਮਾਵਲੀ ਹੈ, ਜਥੇਦਾਰ ਕੀ ਕਰ ਸਕਦਾ ਹੈ, ਜਥੇਦਾਰ ਕਿੱਥੇ ਜਾ ਸਕਦਾ ਹੈ, ਜਥੇਦਾਰ ਦਾ ਟੂਰ ਪ੍ਰੋਗਰਾਮ ਕੀ ਹੋਏਗਾ, ਉਹਨੇ ਕਿੱਦਾਂ ਕਿਸੇ ਦੀ ਸੁਣਵਾਈ ਕਰਨੀ ਹੈ, ਇਹ ਨਿਯਮ ਬਣਾਉਣਗੇ। ਪਰ ਸ਼੍ਰੋਮਣੀ ਕਮੇਟੀ ਔਰ ਅਕਾਲ ਤਖਤ ਸਾਹਿਬ, ਜਥੇਦਾਰ ਦਾਗੀ ਤੇ ਬਾਗੀ ਜਿਹਨੂੰ ਤੁਸੀਂ ਲਫ਼ਜ਼ ਦਿੱਤੇ ਹੈ, ਉਹ ਉਹ ਕੋਈ ਵੀ ਇਹ ਨਿਯਮ ਬਣਾਉਣ ਨੂੰ ਰਾਜ਼ੀ ਨਹੀਂ। ਐਡਹੌਕਿਜ਼ਮ ਚੱਲ ਰਿਹਾ ਹੈਗਾ, ਜੇ ਕੋ ਆ ਗਿਆ ਇਹਨੂੰ ਟੰਗ ਦਿਓ, ਇਹਨੂੰ ਛੱਡ ਦਿਓ, ਇਹਨੂੰ ਇਹਨੂੰ ਬਖਸ਼ ਦਿਓ, ਇਹਨੂੰ ਅਵਾਰਡ ਦੇ ਦਿਓ, ਇਹਨੂੰ ਸਜ਼ਾ ਦੇ ਦਿਓ। ਸੋ ਇਸ ਕਰਕੇ ਅਕਾਲ ਤਖਤ ਸਾਹਿਬ ਦੇ ਆਪਣੇ ਵੀ ਕਲੀਅਰ ਹੋਣਾ ਚਾਹੀਦਾ ਕਿ ਕਿਹੜੀਆਂ ਸ਼ਿਕਾਇਤਾਂ ਆ ਸਕਦੀਆਂ, ਔਰ ਫਿਰ ਜਿਨ੍ਹਾਂ ਨੇ ਅਕਾਲ ਤਖਤ ਦੇ ਉੱਤੇ ਖੜੇ ਹੋ ਕੇ ਉਹਨਾਂ ਨੇ ਉਹਦੇ ਹੁਕਮਾਂ ਦੇ ਸਜ਼ਾ ਮੰਨਣ ਤੋਂ ਬਾਅਦ ਫਿਰ ਉਹ ਗੁਨਾਹ ਕੀਤਾ, ਫਿਰ ਉਹਨਾਂ ਨੂੰ ਦੁਬਾਰਾ ਕਿੱਦਾਂ ਉਹਨਾਂ ਨੂੰ ਮੌਕਾ ਦਿੱਤਾ ਜਾਏਗਾ। ਇਸ ਕਰਕੇ ਇਹ ਬੜੇ ਬਹੁਤ ਅਹਿਮ ਸਵਾਲ ਹੈਗਾ। ਅਕਾਲ ਤਖਤ ਸਾਹਿਬ ਨੇ ਸਜ਼ਾ ਦਿੱਤੀ ਹੈ, ਔਰ ਜਦੋਂ ਸਜ਼ਾ ਦਿੱਤੀ ਹੈ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਮਿਲੀ ਹੈ, ਅਹ ਇਹਨਾਂ ਨੂੰ ਵੀ ਮਿਲੀ ਹੈ, ਮਾਸਟਰ ਤਾਰਾ ਸਿੰਘ ਨੂੰ ਵੀ ਮਿਲੀ ਹੈ, ਨਾ ਕੇਵਲ ਮਾਸਟਰ ਤਾਰਾ ਸਿੰਘ ਨੂੰ, ਪੂਰੀ ਦੀ ਪੂਰੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਮਿਲੀ ਹੈ, ਮਗਰ ਉਹਨਾਂ ਨੇ ਉਸ ਚੀਜ਼ ਨੂੰ ਮੰਨਿਆ ਔਰ ਅਕਾਲ ਤਖਤ ਦੇ ਜਥੇਦਾਰ ਨੇ ਉਹ ਉਹ ਰੁਤਬਾ ਜਿਹੜਾ ਸੀ ਉਹ ਦਿਖਾਇਆ ਵੀ ਔਰ ਉਸ ਨੂੰ ਜਿਹੜਾ ਹੈਗਾ ਉਹਨਾਂ ਨੇ ਪੂਰਾ ਵੀ ਕੀਤਾ ਹੈਗਾ।
ਹੂੰ।
ਇਸ ਕਰਕੇ ਮੈਂ ਮੇਰੇ ਵਿਚਾਰ ਵਿੱਚ ਇਸ਼ੂ ਫਰੇਮ ਹੋਣੇ ਚਾਹੀਦੇ ਹੈ। ਅਕਾਲ ਤਖਤ ਸਾਹਿਬ ਮੰਗੇ ਕਿ ਦੋਸ਼ ਹੈ ਕੀ, ਕਿ ਆ ਅੱਛਾ ਜੀ ਮੈਂ ਕੁਝ ਗਲਤੀ ਕਰਤੀ, ਮੈਨੂੰ ਛੱਡ ਦਿਓ, ਚਲੋ ਜੀ ਮੈਨੂੰ ਫਿਰ ਦੁਬਾਰਾ ਮੈਂ ਬਣ ਗਿਆ ਜੀ, ਹੁਣ ਮੈਂ ਤੁਹਾਡਾ ਫਿਰ ਜਥੇਦਾਰ ਹਾਂ, ਮੈਂ ਤੁਹਾਡਾ ਫਿਰ ਲੀਡਰ ਹੈਗਾ। ਇਸ ਕਰਕੇ ਇਹ ਸਾਰੀਆਂ ਜਿਹੜੀਆਂ ਹੈਗੀਆਂ, ਅਕਾਲੀ ਦਲ ਅਕਾਲੀ ਨਾਂ ਕੁਰਬਾਨੀ ਦਾ ਨਾਂ ਹੈ। ਜਿਸ ਨੇ ਨੀਲੀ ਪਗੜੀ ਕਾਲੀ ਪਗੜੀ ਬੱਧੀ ਹੁੰਦੀ ਸੀ, ਇਹਦਾ ਮਤਲਬ ਉਹਨੇ ਸਰ ਅਰਪਣ ਕਰ ਦਿੱਤਾ। ਪਰ ਕੀ ਜੇ ਉਹਨੇ ਟੋਪੀ ਪਾਈ ਹੈ, ਉਹ ਘੋਨ ਮੋਨ ਹੈ, ਉਹ ਨਸ਼ ਵਿਵਰਜਿਤ ਚੀਜ਼ਾਂ ਵੀ ਵਰਜਦਾ ਹੋਏ, ਜਿਹਦਾ ਕੋਈ ਸਰੂਪ ਹੀ ਨਹੀਂ। ਤਿੰਨ ਚੀਜ਼ਾਂ ਹੁੰਦੀਆਂ, ਦੀਦਾਰ, ਗੁਫਤਾਰ ਤੇ ਕਿਰਦਾਰ, ਜਿਹੜਾ ਦੇਖਣ ਨੂੰ ਹੀ ਨਹੀਂ ਲੱਗਦਾ ਹੈ। ਕੱਲ ਨੂੰ ਕਿਧਰੇ ਇਹ ਹੋ ਜਾਏਗਾ ਜੀ ਕਿ ਲਾਲਾ ਸ਼ਾਮ ਲਾਲ ਜੀ ਅਕਾਲੀ ਦਲ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਚੁਣੇ ਗਏ। ਕੀ ਇਹ ਅਕਾਲੀ ਦਲ ਦਾ ਅਗਲਾ ਸਰੂਪ ਅਸੀਂ ਦੇਖ ਰਹੇ ਹਾਂ? ਕੀ ਐਸੇ ਅਕਾਲੀ ਦਲ ਨੂੰ ਅਕਾਲ ਤਖਤ ਸਾਹਿਬ ਜਿਹੜਾ ਹੈਗਾ ਉਹ ਉਹਨੂੰ ਫਿਰ ਉਹ ਉਹ ਬੂਟੇ ਦੇ ਵਿੱਚ ਫਿਰ ਉਹ ਪਾਣੀ ਪਾ ਕੇ ਉਹਨੂੰ ਫਿਰ ਸੁਰਜੀਤ ਕਰਨਾ ਚਾਹੁੰਦੇ ਆ? ਅਖੀਰਲੀ ਗੱਲ ਮੈਂ ਕਹਿਣੀ ਚਾਹਾਂਗਾ, ਸਕੂਲ ਵਿੱਚ ਸਾਨੂੰ ਇੱਕ ਪੜ੍ਹਾਈ ਕਰਾਈ ਗਈ ਸੀ, ਪ੍ਰੇਮ ਚੰਦ ਦੀ ਇੱਕ ਕਹਾਣੀ ਸੀ, ਬਹੁਤ ਸੋਹਣੀ ਕਹਾਣੀ ਸੀ, ਪੰਚ ਪਰਮੇਸ਼ਵਰ। ਉਹਦੇ ਵਿੱਚ ਜਿਹੜਾ ਚੌਧਰੀ ਸੀ ਉਸਨੇ ਕਿਸੇ ਗਰੀਬ ਕਿਸਾਨ ਦੀ ਜ਼ਮੀਨ ਦੱਪ ਲਈ, ਨੱਪ ਲਈ। ਉਹ ਜਦੋਂ ਮਾਮਲਾ ਪੰਚ ਉਹਨਾਂ ਪੰਚਾਂ ਕੋਲ ਗਿਆ, ਸਰਪੰਚ ਕੋਲ ਗਿਆ, ਉਹ ਜਿਹੜਾ ਇੱਕ ਚੌਧਰੀ ਸੀ ਉਹਦਾ ਦੋਸਤ ਇੱਕ ਸਰਪੰਚ ਸੀ। ਉਹ ਵਿਚਾਰਾ ਗਰੀਬ ਆਦਮੀ ਤਾਂ ਬਹਿ ਗਿਆ ਕਿ ਮੇਰਾ ਤੇ ਹੁਣ ਕੁਝ ਨਹੀਂ ਬਣਨਾ। ਪਰ ਲੋਕਾਂ ਨੂੰ ਹੈਰਾਨੀ ਹੋਈ ਕਿ ਉਹ ਜਿਹੜਾ ਚੌਧਰੀ ਸੀ ਉਹ ਹਾਲਾਂ ਸਰਪੰਚ ਦਾ ਦੋਸਤ ਸੀ, ਪਰ ਉਸਨੇ ਉਸ ਪੰਚਾਇਤ ਨੇ ਗਰੀਬ ਦੇ ਹੱਕ 'ਚ ਫੈਸਲਾ ਦਿੱਤਾ। ਬਾਅਦ ਵਿੱਚ ਉਹਨੂੰ ਪੁੱਛਿਆ ਗਿਆ ਕਿ ਤੂੰ ਇਹ ਕਿਉਂ ਕੀਤਾ? ਉਹ ਕਹਿੰਦਾ ਮੈਨੂੰ ਨਹੀਂ ਪਤਾ, ਪੰਜਾਂ ਦੇ ਵਿੱਚ ਮੈਨੂੰ ਅੱਜ ਸਮਝ ਆਈ ਹੈ ਪਰਮੇਸ਼ਰ ਵਸਦਾ, ਪਰ ਇਹ ਤਾਂ ਹੋਏਗਾ। ਮੈਂ ਅੱਗੇ ਵੀ ਇੱਕ ਇੱਕ ਦੋ ਵਾਰੀ ਇੱਕ ਸਿੰਘ ਸਾਹਿਬ ਨਾਲ ਵੀ ਦੋ ਤਿੰਨ ਨਾਲ ਗੱਲ ਹੋਈ ਸੀ, ਕਹਿੰਦੇ ਕੀ ਕਰੀਏ? ਮੈਂ ਕਿਹਾ ਇਹ ਇਹ ਤਾਂ ਤੁਸੀਂ ਦੱਸਣਾ ਕੀ ਕਰਨਾ, ਬਾਕੀ ਜੇ ਤੁਹਾਨੂੰ ਸ਼ੰਕਾ ਆ ਜਾਏ, ਕੁਛ ਆ ਜਾਏ, ਤੁਸੀਂ ਥੱਲੇ ਉਤਰ ਕੇ ਅਕਾਲ ਤਖਤ ਸਾਹਿਬ ਵੱਲ ਮੂੰਹ ਕਰਕੇ ਤੁਸੀਂ ਦੋਨੋਂ ਹੱਥ ਜੋੜ ਕੇ ਇਹ ਬੇਨਤੀ ਕਰਨੀ ਹੈ ਕਿ ਇਹ ਮਾਮਲਾ ਹੈ, ਹੇ ਗੁਰੂ ਹਰਗੋਬਿੰਦ ਪਾਤਸ਼ਾਹ, ਜੇ ਤੁਸੀਂ ਹੁੰਦੇ ਤੁਸੀਂ ਉੱਥੇ ਕੀ ਕੀ ਨਿਰਣਾ ਲੈਂਦੇ, ਕੀ ਬੋਲਦੇ, ਕੀ ਕਰਦੇ, ਕਿਹਨੂੰ ਸਜ਼ਾ ਦਿੰਦੇ। ਬਾਕੀ ਜਿਹੜੀਆਂ ਇਹ ਸਜ਼ਾਵਾਂ ਕਿ ਕਿਸੇ ਨੂੰ, ਔਰ ਵੱਡੀ ਗੱਲ ਇਹ ਹੈ ਕਿ ਤਨਖਾਹ ਹੈ, ਤਨਖਾਹ ਇੱਕ ਕਿਸਮ ਦੀ ਮੁਗਲਾਂ ਵੇਲੇ ਜਿਹੜੇ ਨੌਕਰੀ ਕਰਦੇ ਸੀ ਮੁਗਲਾਂ ਦੀ, ਉਹਨੂੰ ਜਿਹੜੀ ਤਨਖਾਹ ਲੈਂਦੇ ਸੀ ਉਹਨੂੰ ਇੱਕ ਹਿਕਾਰਤ ਨਾਲ, ਹੇਟਰਡ ਨਾਲ ਦੇਖਿਆ ਜਾਂਦਾ ਸੀ, ਉਹਨੂੰ ਤਨਖਾਹੀਆ ਕਿਹਾ ਜਾਂਦਾ। ਪਰ ਮੈਂ ਤਾਂ ਹੈਰਾਨ ਆ ਕਿ ਹੁਣ ਅਕਾਲ ਤਖਤ ਸਾਹਿਬ ਵੱਲੋਂ ਵੀ ਕਿਹਾ ਜਾਂਦਾ ਇਹਨੂੰ ਸੇਵਾ ਲਾਈ ਹੈ। ਇਹ ਸੇਵਾ ਹੈ?
ਹੂੰ
ਸੇਵਾ ਨਹੀਂ ਹੈ, ਸਜ਼ਾ ਹੈ, ਪਨਿਸ਼ਮੈਂਟ ਹੈ। ਜੇ ਉਹਨੂੰ ਇਹ ਸੇਵਾ ਕਹਿ ਦਿੱਤਾ, ਉਹ ਤੇ ਗਲੇ ਸਰੋਪਾ ਪਾ ਕੇ ਘੁੰਮੀ ਜਾਂਦਾ ਹੈਗਾ, ਉਹਨੂੰ ਕੀ ਫਰਕ ਹੈ? ਮੈਨੂੰ ਯਾਦ ਹੈ ਰਾਮੂ ਵਾਲੀਆ ਜਦੋਂ ਉਹਦੇ ਨਾਲ ਗਿਆ ਸੀ ਦੇਵੇ ਗੌੜਾ ਦੇ ਨਾਲ ਹਰਮੰਦਰ ਸਾਹਿਬ, ਤੇ ਉਹ ਭਾਈ ਮੋਹਨ ਸਿੰਘ ਹੈੱਡ ਗ੍ਰੰਥੀ ਸਨ। ਉਹ ਜਦੋਂ ਦੇਵੇ ਗੌੜਾ ਨੂੰ ਤੇ ਉਹਨਾਂ ਨੇ ਦੇ ਦਿੱਤਾ ਸਰੋਪਾ, ਜਦੋਂ ਰਾਮੂ ਵਾਲੀਆ ਸਾਹਮਣੇ ਹੋਇਆ ਤੇ ਸਿੰਘ ਸਾਹਿਬ ਨੇ ਉਹਦੀ ਉਹਦੀ ਠੋਡੀ ਚੁੱਕ ਕੇ ਦਾੜੀ ਉਹਦੀ ਦਿਖਾਈ ਕਤਰੀ, ਕਹਿੰਦੇ ਇਹ ਕੀ ਹੈ?
ਉਹ ਰਾਮੂਵਾਲੀਆ ਨੇ ਬਾਅਦ ਜਲੰਧਰ ਇੱਕ ਮੀਟਿੰਗ ਵਿੱਚ ਕਿਹਾ, ਕਹਿੰਦਾ ਮੈਨੂੰ ਪਤਾ ਸੀ ਅਗਲੀ ਵਾਰੀ ਇਹਨਾਂ ਨੇ ਮੈਨੂੰ ਸਰੋਪਾ ਨਹੀਂ ਦੇਣਾ, ਇਹ ਮੇਰੀ ਮਾਸੀ ਦੇ ਪੁੱਤ ਹੈ, ਮੈਂ ਜਾਣਦਾ, ਅਗਲੀ ਵਾਰੀ ਮੈਂ ਆਪ ਹੀ ਖਰੀਦ ਕੇ ਝੋਲੇ 'ਚ ਪਾ ਕੇ ਲੈ ਗਿਆ, ਜਦੋਂ ਉਹ ਬਾਹਰ ਨਿਕਲਿਆ ਮੈਂ ਗਲੇ 'ਚ ਪਾਇਆ ਹੋਇਆ ਸੀ। ਸੋ ਇਹ ਤਾਂ ਇੱਕ ਸਜ਼ਾ ਨੂੰ ਵੀ ਲੈ ਕੇ ਉਹਨੂੰ ਵੀ ਇੱਕ ਅਵਾਰਡ ਹੀ ਸਮਝਦੇ ਆ। ਜਿਵੇਂ ਇੱਕ ਦਿੱਲੀ ਦਾ ਲੀਡਰ ਸੀ, ਜਦੋਂ ਉਹਨੂੰ ਸਜ਼ਾ ਮਿਲੀ ਤਾਂ ਉਹਨੇ ਆ ਕੇ ਬਾਅਦ ਵਿੱਚ ਕਿਹਾ ਸੀ, ਕਹਿੰਦਾ ਅੱਜ ਮੈਂ ਇੱਥੋਂ ਸਜ਼ਾ ਲਵਾ ਕੇ, ਤਨਖਾਹ ਲਵਾ ਕੇ ਮੇਰਾ ਰੁਤਬਾ ਮਹਾਰਾਜਾ ਰਣਜੀਤ ਸਿੰਘ ਜਾਂ ਅਕਾਲੀ ਫੂਲਾ ਸਿੰਘ ਵਰਗਾ ਹੋ ਗਿਆ। ਸੋ ਐਸੀ ਗੱਲ ਹੈ, ਮਾਸਟਰ ਤਾਰਾ ਸਿੰਘ ਜਾਂ ਮਹਾਰਾਜਾ ਰਣਜੀਤ ਸਿੰਘ ਜੈਸਾ ਹੋ ਗਿਆ। ਸੋ ਕਹਿਣ ਦਾ ਮਤਲਬ ਇਹ ਹੈ, ਅਕਾਲ ਇਹ ਮਾਮਲਾ ਇਸ ਵੇਲੇ ਇਹਨਾਂ ਅਕਾਲੀਆਂ ਦਾ ਨਹੀਂ ਹੈ, ਪੰਜਾਬੀਆਂ ਦਾ ਨਹੀਂ ਹੈ, ਪੰਥ ਦਾ ਇਹਨਾਂ ਦਾ ਨਹੀਂ ਹੈ, ਲੋਕਾਂ ਦਾ ਨਹੀਂ ਹੈ। ਮਾਮਲਾ ਇਸ ਵੇਲੇ ਮੁਕੱਦਮਾ ਅਕਾਲ ਤਖਤ ਸਾਹਿਬ ਦੀ ਹਸਤੀ, ਹੋਂਦ ਤੇ ਉਹਦੇ ਰੁਤਬੇ ਔਰ ਉਸ ਦਾ ਹੈਗਾ। ਇਹਦੇ ਵਿੱਚੋਂ ਅਕਾਲ ਤਖਤ ਸਾਹਿਬ ਕਿਤਨੀ ਦ੍ਰਿੜਤਾ ਔਰ ਸੁਦ੍ਰਿੜਤਾ ਦੇ ਨਾਲ ਨਿਕਲਦਾ, ਉਹ ਆਉਣ ਵਾਲਾ ਇਤਿਹਾਸ ਇਸ ਨੂੰ ਲਿਖੇਗਾ। ਮੈਨੂੰ ਤਾਂ ਇਸ ਤਰ੍ਹਾਂ ਨਜ਼ਰ ਆ ਰਿਹਾ ਜੀ।